ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਅਟਾਰੀ ਵਿਖੇ ਪਹੁੰਚੇ ਹਾਂ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਸੜਕ ਪਿੰਡ ਜਵਾਰੇਵਾਲਾ ਨੂੰ ਤੇ ਨਾਲ ਹੀ ਪਿੰਡ ਖੱਪਿਆਂ ਵਾਲੀ ਨੂੰ ਅਟਾਰੀ ਦੇ ਨਾਲ ਜੋੜਦੀ ਹੈ। ਕਿਸੇ ਵੀ ਤਰ੍ਹਾਂ ਦਾ ਇੱਥੇ ਨਹਿਰਾਂ ਦਾ ਪਾਣੀ ਜਾਂ ਦਰਿਆਵਾਂ ਦਾ ਪਾਣੀ ਨਹੀਂ ਪਹੁੰਚਿਆ। ਤਸਵੀਰਾਂ ਕੈਮਰਾ ਪਰਸਨ ਕੁਝ ਅੱਗੇ ਜਾ ਕੇ ਦਿਖਾਉਣਗੇ ਦੂਰੋਂ ਆਉਂਦੇ ਵਾਹਨ ਚਾਲਕਾਂ ਦੀਆਂ ਕਿ ਕਿਸ ਤਰ੍ਹਾਂ ਨਾਲ ਲੋਕ ਇੱਥੇ ਪਰੇਸ਼ਾਨੀਆਂ ਦੇ ਵਿੱਚ ਜਿਹੜਾ ਹੈ ਘਿਰ ਚੁੱਕੇ ਹਨ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੇ ਇੱਥੇ ਪ੍ਰਬੰਧ ਹੈ ਜਿਹੜੇ ਕੀਤੇ ਗਏ ਆ ਜਾਂ ਨਹੀਂ ਕੀਤੇ ਗਏ, ਉਹ ਦਿਖਾਉਣ ਵਾਸਤੇ ਤਸਵੀਰਾਂ ਹੀ ਕਾਫੀ ਹਨ। ਤਕਰੀਬਨ 3-3 ਫੁੱਟ ਤੱਕ ਜਿਹੜਾ ਪਾਣੀ ਹੈ ਭਰ ਚੁੱਕਿਆ ਹੈ ਤੇ ਲੋਕਾਂ ਦੀਆਂ ਸਮੱਸਿਆਵਾਂ ਕਿਤੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਤੋਂ ਬਾਅਦ ਕੈਮਰਾ ਪਰਸਨ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਕਿੱਥੋਂ ਦੇ ਰਹਿਣ ਵਾਲੇ ਹੋ?
ਅਟਾਰੀ ਦੇ ਹੀ ਆ ਨਿਵਾਸੀ।
ਕਦੋਂ ਦੀ ਇਹ ਸਮੱਸਿਆ ਆ ਰਹੀ ਹੈ?
2-3 ਦਿਨ ਹੋ ਗਏ, ਬਾਹਲਾ ਹੋਇਆ ਜੀ। ਪਹਿਲਾਂ ਤਾਂ ਨਾਰਮਲ ਪਾਣੀ ਸੀਗਾ ਸੜਕ ਤੇ ਵੈਸੇ।
ਕੋਈ ਇੱਥੇ ਅਫਸਰ, ਅਧਿਕਾਰੀ, ਕੋਈ ਸਿਆਸੀ ਆਗੂ ਤੁਹਾਡਾ ਹਾਲ ਚਾਲ ਜਾਣਨ ਆਇਆ?
ਨਹੀਂ, ਕੋਈ ਨਹੀਂ ਆਇਆ ਜੀ, ਕੱਲੇ ਪਿੰਡ ਵਾਲੇ ਹੀ ਆ ਬਸ ਜੀ।
ਤੇ ਹੁਣ ਫਿਰ ਇਹਨਾਂ ਪਿੰਡਾਂ ਦੇ ਲੋਕ ਆਉਣ ਜਾਣ ਲਈ ਕਿਹੋ ਜਿਹੇ ਰਾਹਾਂ ਦੀ ਵਰਤੋਂ ਕਰਦੇ ਆ?
ਕਈਆਂ ਦੇ ਮੋਟਰਸਾਈਕਲ ਖਰਾਬ ਹੋ ਜਾਂਦੇ ਵਿਚਾਰੇ, ਉਵੇਂ ਰੋੜ ਰੋੜ ਕੇ ਲੈ ਆਉਂਦੇ ਜੀ। ਤੇ ਬਸ ਪਲਾਗਾ ਪਲੂਗਾ ਪਾਣੀ ਪੈ ਜਾਂਦਾ, ਰੇੜੀ ਰੂੜੀ ਲਿਆਉਂਦੇ ਜੀ।
ਜੀ, ਇਸ ਤੋਂ ਬਾਅਦ ਹੋਰ ਲੋਕਾਂ ਨੂੰ ਤੁਹਾਡੇ ਸਾਹਮਣੇ ਰੂਬਰੂ ਕਰਾਵਾਂਗੇ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਟਾਰੀ, ਪਿੰਡ ਅਟਾਰੀ ਦੇ ਰਹਿਣ ਵਾਲੇ।
ਵੀਰੇ, ਇਹ ਕਦੋਂ ਦੇ ਹਾਲਾਤ ਬਣੇ ਆ ਇਹ ਵਾਲੇ?
ਇਹ ਹਾਲਾਤ ਨੂੰ 3-4 ਦਿਨ ਹੋ ਗਏ ਜੀ। ਕਿਸਮਤ ਹੀ ਮਾੜੀ ਅਸਲ ਦੇ ਵਿੱਚ ਜੀ ਪਿੰਡ ਦੀ। ਹਾਂਜੀ, ਤੇ ਇੰਨੇ ਜ਼ਿਆਦਾ ਹਾਲਾਤ ਮਾੜੇ ਆ ਜੀ ਲੋਕਾਂ ਦੇ, ਹਰ ਵਾਰੀ ਹੁੰਦਾ ਜੀ, ਇਹ ਕੋਈ ਨਵੀਂ ਗੱਲ ਨਹੀਂ ਹੈਗੀ ਗੀ। ਤੇ ਬਸ ਐਂ ਹੀ ਬਸ ਆਉਂਦਾ ਆਉਣਾ ਇੱਥੇ ਕਿੰਨੇ ਆ, ਤੁਹਾਨੂੰ ਵੀ ਪਤਾ ਜੀ।
ਇਹ ਕੋਈ ਨਹਿਰ ਦੇ ਪਾਣੀ ਨਾਲ ਬਣੇ ਆ ਜਾਂ ਮੀਂਹ ਦਾ ਪਾਣੀ ਹੋਇਆ?
ਨਹੀਂ, ਇਹ ਨਾ ਪਿੱਛੋਂ ਪਿੰਡਾਂ ਦਾ ਪਾਣੀ ਬਹੁਤ ਆਉਂਦਾ ਜੀ ਇੱਥੇ।
ਕੋਈ ਦਰਿਆਵਾਂ ਜਾਂ ਹੜ੍ਹਾਂ ਵਾਲਾ ਪਾਣੀ ਹੈ ਜਾਂ ਕੁਦਰਤੀ ਪਾਣੀ?
ਹਾਂ, ਉੱਤੋਂ ਮੀਂਹ ਦਾ ਪਾਣੀ ਆ, ਤੁਹਾਨੂੰ ਵੀ ਪਤਾ ਜੀ, ਹੜ੍ਹਾਂ ਦਾ ਪਾਣੀ, ਬਾਕੀ ਪਿੱਛੋਂ ਪਾਣੀ ਬਹੁਤ ਆ ਜਾਂਦਾ।
ਜਿਸ ਤਰ੍ਹਾਂ ਦਰਿਆ ਓਵਰਫਲੋ ਹੋ ਕੇ ਏਰੀਆ ਦੇ ਵਿੱਚ ਹੜ੍ਹ ਆਇਆ, ਇਹ ਉਹ ਚੀਜ਼ ਹੈ ਜਾਂ
ਉਹੀ ਇਕੱਠ ਇੱਥੇ ਹੋ ਜਾਂਦਾ ਨਾ, ਨਿਮਾਣ ਬਹੁਤ ਜ਼ਿਆਦਾ ਪੈ ਜਾਂਦੀ ਹੈ ਪਿੰਡ ਦੀ, ਅਟਾਰੀ ਪਿੰਡ ਦੀ ਨਿਮਾਣ ਤੁਹਾਨੂੰ ਵੀ ਪਤਾ ਬਹੁਤ।
ਵੀਰੇ, ਇੱਥੇ ਡਰੇਨਾਂ ਵਗੈਰਾ ਦੀ ਸਫਾਈ ਹੋਈ ਵੀ ਸੀ ਪਹਿਲਾਂ, ਜਿਹੜੀ ਪਾਣੀ ਨਿਕਲ ਸਕਦਾ, ਜਾਂ ਹਾਲਾਤ ਹੀ ਇਹੋ ਜਿਹੇ ਬਣ ਗਏ?
ਨਹੀਂ, ਸਫਾਈ ਤਾਂ ਹੋਈ ਹੈ, ਪਰ ਪਾਣੀ ਦਾ ਅੱਗੇ ਨਿਕਾਸ ਨਹੀਂ ਨਾ ਹੈਗਾ ਜੀ, ਤੁਹਾਨੂੰ ਵੀ ਪਤਾ ਥੱਲੋਂ ਦੀ ਹੈ ਨਹੀਂ, ਪੂਰਾ ਪ੍ਰੋਪਰ ਨਿਕਾਸ ਹੈ ਨਹੀਂ ਗਾ ਇੱਥੋਂ ਦੀ।
ਠੀਕ ਹੈ ਜੀ। ਇਸ ਤੋਂ ਬਾਅਦ ਕੁਝ ਉਮਰ ਦਰਾਜ਼ ਲੋਕ ਸਾਡੇ ਨਾਲ ਜੁੜੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅਟਾਰੀ ਦੇ ਜੀ।
ਵੀਰੇ, ਕਿੰਨੇ ਕੁ ਦਿਨ ਹੋ ਗਏ ਆ ਪਾਣੀ ਵਾਲੀ ਹਾਲਾਤ ਬਣੇ ਨੂੰ?
ਹਫਤਾ ਹੀ ਹੋ ਗਿਆ ਜੀ, ਬਹੁਤ ਖਰਾਬ ਹੋਈ ਜਾਂਦੇ ਜੀ।
ਤੇ ਪ੍ਰਸ਼ਾਸਨ ਨੂੰ ਨਹੀਂ, ਕਿਸੇ ਡੀਸੀ ਨੂੰ ਜਾਂ ਕਿਸੇ ਬੀਡੀਓ ਨੂੰ?
ਨਾ, ਇੱਥੇ ਕੋਈ ਨਹੀਂ ਆਇਆ ਜੀ।
ਕੋਈ ਵਿਧਾਇਕ, ਕੋਈ ਹੋਰ?
ਨਾ, ਕੋਈ ਵਿਧਾਇਕ ਨਹੀਂ ਆਇਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਹੈ, ਝੋਨੇ ਸਾਰੇ ਫਸਲ ਤਬਾਹ ਹੋ ਗਈ।
ਜੇ ਜੱਟਾਂ ਦੀ, ਕਿਸਾਨਾਂ ਦੀ ਫਸਲ ਤਬਾਹ ਹੋਈ ਤਾਂ ਗਰੀਬਾਂ ਨੂੰ ਵੀ ਇਹਦਾ।
ਹਾਂ ਜੀ, ਗਰੀਬਾਂ ਜੱਟਾਂ ਨਾਲ ਹੀ ਗਰੀਬ ਹੈ ਜੀ। ਹਾਂ, ਜੇ ਉਹਨਾਂ ਦੀ ਫਸਲ ਹੋਊ ਤਾਂ ਉੱਥੋਂ ਗਰੀਬਾਂ ਨੇ ਖਾਣਾ।
ਇਹ ਹਾਲਾਤ ਹਰ ਵਾਰੀ ਬਣਦੇ ਆ ਜਾਂ ਇਸ ਵਾਰੀ ਪਹਿਲੀ ਵਾਰ?
ਨਹੀਂ, ਇਹ ਹਰ ਵਾਰੀ ਬਣ ਜਾਂਦੇ ਜੀ।
ਕੋਈ ਪ੍ਰਬੰਧ ਇਹਦਾ ਪੁਖਤਾ ਕੀਤਾ ਨਹੀਂ?
ਨਹੀਂ ਕੀਤਾ, ਕੋਈ ਪ੍ਰਬੰਧ ਨਹੀਂ ਕੀਤਾ ਗਿਆ ਜੀ ਕਿਸੇ ਦਾ।
ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ?
ਉਹਨਾਂ ਮੌਕਾ ਵੇਖਿਆ ਕਿ ਕੋਈ ਡੀਸੀ ਦਾ ਦਫ਼ਤਰ, ਡੀਸੀ ਵਾਲਾ ਆਵੇ, ਕੋਈ ਹੋਰ ਆਵੇ, ਵਿਧਾਇਕ ਆਵੇ ਇੱਥੇ ਫੇਰ ਹੀ ਆ।
ਜੀ, ਲੋਕਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਤਾਂ ਲੋਕਾਂ ਦਾ ਝੋਨਾ ਵੀ ਜਿਹੜਾ ਡੁੱਬ ਚੁੱਕਿਆ ਹੈ। ਦੂਜੇ ਪਾਸੇ ਕੈਮਰਾ ਪਰਸਨ ਇੱਕ ਵਾਰ ਪੈਨ ਕਰਕੇ ਦਿਖਾਉਣਗੇ, ਲੋਕਾਂ ਦਾ ਇਕੱਠ ਹੈ ਕਾਫੀ ਜ਼ਿਆਦਾ। ਕੁਝ ਹੋਰ ਜਿਹੜੇ ਹੈ ਪਲਾਟਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਭਰ ਚੁੱਕਿਆ ਹੈ। ਦੂਰ ਦੂਰ ਤੱਕ ਝੋਨਾ ਹੈ ਜਿਹੜਾ ਡੁੱਬ ਚੁੱਕਿਆ ਹੈ, ਕੁਝ ਇੱਕ ਡੁੱਬਣ ਦੀ ਕਗਾਰ ਤੇ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਸ਼ਾਸਨ ਨੇ ਜੇਕਰ ਸਮਾਂ ਰਹਿੰਦਿਆਂ ਹਾਲਾਤ ਜਿਹੜੇ ਨਾ ਇੱਥੇ ਗੌਰ ਫਰਮਾਇਆ ਤਾਂ ਇਹ ਸਮੱਸਿਆ ਜਿਹੜੀ ਹੈ ਆਉਂਦੇ ਦਿਨਾਂ ਵਿੱਚ ਵੱਧ ਜਾਣੀ ਹੈ, ਕਿਉਂਕਿ ਇਸ ਤੋਂ ਬਾਅਦ ਆਉਂਦੇ 2 ਦਿਨ ਹੋਰ ਵੀ ਭਾਰੀ ਮੀਂਹ ਦਾ ਅਲਰਟ ਹੈ। ਦੇਖਣਾ ਹੋਵੇਗਾ ਕਿ ਇੱਥੇ ਕੁਦਰਤ ਦਾ ਕਹਿਰ ਲੋਕਾਂ ਨੂੰ ਜ਼ਿਆਦਾ ਪ੍ਰਭਾਵਿਤ ਕਰੇਗਾ ਜਾਂ ਸਰਕਾਰ ਤੇ ਪ੍ਰਸ਼ਾਸਨ ਦਾ ਧਿਆਨ ਇੱਧਰ ਆ ਕੇ ਲੋਕਾਂ ਦੀ ਰਾਹਤ ਦਾ ਕੁਝ ਪ੍ਰਬੰਧ ਕਰ ਸਕੇਗਾ।